Kudrat TV ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਤੁਸੀਂ ਸਾਡੇ ਚੈਨਲ Folk Geet lokkgeet ਨੂੰ ਬਹੁਤ ਜ਼ਿਆਦਾ ਪਿਆਰ ਤੇ ਸਹਿਯੋਗ ਦਿੱਤਾ, ਉੱਦਾਂ ਹੀ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਾਡੇ ਇਸ ਚੈਨਲ Kudrat TV ਨੂੰ ਬਹੁਤ ਜ਼ਿਆਦਾ ਚੰਗਾ ਹੁੰਗਾਰਾ ਦੇਵੋਗੇ। ਤੁਹਾਡੇ ਇਸ ਚੰਗੇ ਹੁੰਗਾਰੇ ਕਰਕੇ ਅਸੀਂ ਇਸ ਚੈਨਲ 'ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਵੀਡੀਓ ਪਾਉਣ ਦੀ ਕੋਸ਼ਿਸ਼ ਕਰਾਂਗੇ। ਕੋਸ਼ਿਸ਼ ਕਰਾਂਗੇ ਕਿ ਸਮਾਜ ਦੇ ਹਰ ਵਿਸ਼ੇ ਨੂੰ ਤੁਹਾਡੇ ਸਾਹਮਣੇ ਲਿਆਂਦਾ ਜਾਵੇ ਅਤੇ ਤੁਹਾਨੂੰ ਇੱਕ ਚੰਗਾ ਸੁਨੇਹਾ ਦਿੱਤਾ ਜਾਵੇ। ਤੁਸੀਂ ਕਾਫੀ ਲੰਬੇ ਸਮੇਂ ਤੋਂ ਇੱਕ ਮੰਗ ਕਰ ਰਹੇ ਸੀ ਕਿ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਬੋਲੀਆਂ ਸਾਨੂੰ ਸੁਣਾਓ, ਤਾਂ ਅੱਜ ਪੇਸ਼ ਨੇ ਤੁਹਾਡੇ ਸਾਹਮਣੇ ਵੱਖ-ਵੱਖ ਰਿਸ਼ਤਿਆਂ ਨਾਲ ਸੰਬੰਧਿਤ ਰਵਾਇਤੀ ਬੋਲੀਆਂ।
ਤਾਂ ਖਾਧੀਆਂ ਰੁੱਖੀਆਂ ਤੇ ਮਿੱਸੀਆਂ, ਹੋਰਾਂ ਤਾਂ ਖਾਧੀਆਂ ਰੁੱਖੀਆਂ ਤੇ ਮਿੱਸੀਆਂ, ਅਸਾਂ ਤਾਂ ਕੁੱਟੀਆਂ ਜੀ ਚੂਰੀਆਂ, ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ, ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ, ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ।
ਪੌਣੇ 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 ਨੀ ਇਹ ਦਿਨ ਸ਼ਗਨਾਂ ਦੇ,
ਰੋਜ਼ ਰੋਜ਼ ਨੀ ਆਉਣੇ ਨੀ ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨੀ ਆਉਣੇ ਨੀ ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨੀ ਆਉਣੇ ਨੀ ਇਹ ਦਿਨ ਸ਼ਗਨਾਂ ਦੇ। ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ, ਕੋਈ ਬੂਝੜ ਜਾ ਜੱਟ ਲੈ ਜਾਊਗਾ, ਕੋਈ ਬੂਝੜ ਜਾ ਜੱਟ ਲੈ ਜਾਊਗਾ, ਕੋਈ ਬੂਝੜ ਜਾ ਜੱਟ ਲੈ ਜਾਊਗਾ।
ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜੂਗਾ, ਕੋਈ
ਪੜੀ ਜਾ ਜੱਟ
ਲੈ ਜੂਗਾ, ਕੋਈ ਬੂਝੜ ਜਾ ਜੱਟ ਲੈ ਜਾਊਗਾ, ਕੋਈ ਬੂਝੜ ਜਾ ਜੱਟ ਲੈ ਜਾਊ। ਊਠਾਂ ਵਾਲਿਓ ਵੇ ਉੱਠ ਲੱਦਿਆ ਤਿਲਾਂ ਦੇ, ਮੰਨਣੀ ਨੀ ਤੇਰੀ ਸੌਦੇ ਹੋਣਗੇ ਦਿਲਾਂ ਦੇ, ਮੰਨਣੀ ਨੀ ਤੇਰੀ ਸੌਦੇ ਹੋਣਗੇ ਦਿਲਾਂ ਦੇ, ਮੰਨਣੀ ਨੀ ਤੇਰੀ ਸੌਦੇ ਹੋਣਗੇ ਦਿਲਾਂ ਦੇ, ਮੰਨਣੀ ਨੀ ਤੇਰੀ ਸੌਦੇ।
ਚੰਦ ਕੋਲੇ ਉਂਗਲੀ, ਅਗਸਤ ਕੋਲੇ ਤਾਰਾ, ਅਕਲ
ਹੋਵੇ ਨੀ ਭਾਵੇਂ ਰੰਗ ਹੋਵੇ ਕਾਲਾ, ਅਕਲ ਹੋਵੇ ਨੀ ਭਾਵੇਂ ਰੰਗ ਹੋਵੇ ਕਾਲਾ, ਅਕਲ ਹੋਵੇ ਨੀ ਭਾਵੇਂ ਰੰਗ
ਕੋਲੇ
ਬਹਿ ਜਾ ਪੁੱਤ।
ਬਹਿ ਜਾ ਬਹਿ ਜਾ।
ਬਿਨਾਂ
ਨੀ ਗੋਰਾ ਰੰਗ ਜਾਵੇ ਖਾਲੀ, ਅਕਲੋਂ ਨੀ ਗੋਰਾ ਰੰਗ ਜਾਵੇ ਕਾਲੀ, ਅਕਲੋਂ ਬਿਨਾਂ ਨੀ ਗੋਰਾ ਰੰਗ ਜਾਵੇ ਕਾਲੀ।
ਵਗਦੀ ਨਦੀ ਦੇ ਵਿੱਚ ਦੋ ਫੁੱਲ
ਸੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ।
ਵਗਦੀ ਰਾਵੀ ਦੇ ਵਿੱਚ ਸਿੱਟਦੀਆਂ ਮੇਖਾਂ,
ਬਣ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ।
ਵਗਦੀ ਨਦੀ ਦੇ ਵਿੱਚ ਅੰਬਾਂ ਦੀਆਂ ਫਾੜੀਆਂ, ਵਿਆਹੀਆਂ ਫਾਹੇ ਪਾਈਆਂ ਬੁੱਲੇ ਲੁੱਟਣ
ਕੁਵਾਰੀਆਂ, ਵਿਆਹੀਆਂ ਫਾਹੇ ਪਾਈਆਂ ਬੁੱਲੇ ਲੁੱਟਣ ਕੁਵਾਰੀਆਂ, ਵਿਆਹੀਆਂ ਫਾਹੇ ਪਾਈਆਂ ਬੁੱਲੇ ਲੁੱਟਣ। ਵਗਦੀ ਰਾਵੀ ਦੇ ਵਿੱਚ ਅੰਬਾਂ ਦੀਆਂ ਫਾੜੀਆਂ, ਖਾ ਲੋ ਸਈਓ ਨੀ ਜਿੰਨਾ ਰਹਿਣਾ ਏ ਕੁਵਾਰੀਆਂ, ਖਾ ਲੋ ਸਈਓ ਨੀ ਜਿੰਨਾ ਰਹਿਣਾ ਏ ਕੁਵਾਰੀਆਂ, ਖਾ ਲੋ ਸਈਓ ਨੀ ਜਿੰਨਾ ਰਹਿਣਾ ਏ ਕੁਵਾਰੀਆਂ।
ਬੁੱਢੀਆਂ
ਤਰਸਦੀਆਂ ਰੱਬਾ ਫੇਰ ਜਵਾਨੀ ਆਵੇ, ਬੁੱਢੀਆਂ ਤਰਸਦੀਆਂ ਰੱਬਾ ਫੇਰ ਜਵਾਨੀ ਆਵੇ, ਬੁੱਢੀਆਂ ਤਰਸਦੀਆਂ।
ਕਦੇ ਹੱਸ ਵੇ ਮਣਾ, ਕਦੇ ਖੇਡ ਵੇ ਮਣਾ,
ਇਸ ਜੱਗ ਤੇ ਨੀ ਆਉਣਾ ਫੇਰ ਵੇ ਮਣਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਣਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਣਾ।
ਬੇਰੀਏ ਨੀ ਤੈਨੂੰ ਬੇਰ ਲੱਗਣਗੇ, ਬੇਰੀਏ ਨੀ ਤੈਨੂੰ ਬੇਰ ਲੱਗਣਗੇ, ਕਿੱਕੜੇ ਨੀ ਤੈਨੂੰ ਤੁੱਕੇ ਨੀ।
ਨੀ ਰਾਂਝਾ ਦੂਰ ਖੜਾ, ਦੂਰ ਖੜਾ ਦੁੱਖ ਪਿੱਛੇ, ਨੀ ਰਾਂਝਾ ਦੂਰ ਖੜਾ, ਦੂਰ ਖੜਾ ਦੁੱਖ ਪਿੱਛੇ, ਨੀ ਰਾਂਝਾ ਦੂਰ ਖੜਾ, ਦੂਰ ਖੜਾ ਦੁੱਖ ਪਿੱਛੇ, ਨੀ ਰਾਂਝਾ ਦੂਰ ਖੜਾ। ਊਠਾਂ ਵਾਲਿਓ ਵੇ ਊਠ ਲੱਦਿਆ ਪੱਕੇ ਨੂੰ, ਜੱਟ ਬੇਈਮਾਨ ਦੁੱਧ ਛੱਡੇ ਨਾ ਕੱਟੇ ਨੂੰ, ਜੱਟ ਬੇਈਮਾਨ ਦੁੱਧ ਛੱਡੇ ਨਾ ਕੱਟੇ ਨੂੰ, ਜੱਟ ਬੇਈਮਾਨ ਦੁੱਧ ਛੱਡੇ ਨਾ ਕੱਟੇ ਨੂੰ।
ਵਾਲਿਓ ਵੇ ਊਠ ਲੱਦੇ ਨੇ ਬਠਿੰਡੇ ਨੂੰ, ਮੈਂ ਨੀ ਜਾਣਾ ਸਹੁਰੇ, ਸਾਬਣ ਲਾਉਂਦਾ
ਨੀ ਪਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ।
ਇੱਕ ਲੱਡੂਆ ਦੋ ਲੱਡੂਆ, ਲੱਡੂਆਂ ਦੀ ਝੋਲੀ ਭਰ ਗਿਆ,
ਸੱਸੇ ਨੀ ਤੇਰਾ ਲਾਡਲਾ
ਕੁਝ ਕਹਿ ਕੇ ਅੰਦਰ ਵੜ ਗਿਆ, ਸੱਸੇ ਨੀ ਤੇਰਾ ਲਾਡਲਾ ਕੁਝ ਕਹਿ ਕੇ ਅੰਦਰ ਵੜ ਗਿਆ, ਸੱਸੇ ਨੀ ਤੇਰਾ ਲਾਡਲਾ ਕੁਝ
ਕਹਿ ਕੇ ਅੰਦਰ।
ਊਠਾਂ ਵਾਲਿਓ ਵੇ ਉੱਠ ਲੱਦੀਆਂ ਬੋਰੀਆਂ,
ਮੈਲੀ ਛੱਡੀਆਂ ਸੁੰਨੀਆਂ ਗੋਰੀਆਂ, ਮੈਲੀ ਛੱਡੀਆਂ ਸੁੰਨੀਆਂ ਗੋਰੀਆਂ, ਮੈਲੀ ਛੱਡੀਆਂ
ਸੁੰਨੀਆਂ ਗੋਰੀਆਂ।
ਮਾਏ ਨੀ ਮਾਏ ਮੈਨੂੰ ਜੁੱਤੀ ਸਮਾ ਦੇ, ਹੇਠ ਲਵਾ ਦੇ ਖੁਰੀਆਂ ਨੀ ਇਸ
ਆ ਦਿਨ ਖੇਡਣ
ਦੇ। ਸੱਸਾਂ ਨਨਾਣਾ ਬੁਰੀਆਂ ਨੀ ਆ ਦਿਨ ਖੇਡਣ ਦੇ, ਸੱਸਾਂ ਨਨਾਣਾ ਬੁਰੀਆਂ ਨੀ ਆ ਦਿਨ ਖੇਡਣ ਦੇ।
ਦੁੱਧ ਬਣ ਜਾਨੀਆਂ, ਮਲਾਈ ਬਣ ਜਾਨੀਆਂ,
ਜੇ ਬੋਲ ਪਈ ਲਿਹਾਜ਼ ਤੱਕੀ ਜਾਨੀਆਂ, ਜੇ ਬੋਲ ਪਈ ਲਿਹਾਜ਼ ਤੱਕੀ ਜਾਨੀਆਂ, ਜੇ ਬੋਲ ਪਈ ਲਿਹਾਜ਼ ਤੱਕੀ।
ਦੁੱਧ ਬਣ ਜਾਨੀ ਆ, ਮਲਾਈ ਬਣ ਜਾਨੀ ਆ,
ਜੇਬ ਵਿੱਚ
ਪਾਲਾ ਵੇ ਰੁਮਾਲ ਬਣ ਜਾਨੀਆਂ, ਜੇਬ ਵਿੱਚ ਪਾਲਾ ਵੇ ਰੁਮਾਲ ਬਣ ਜਾਨੀਆਂ, ਜਾਨੀਆਂ, ਮਲਾਈ ਬਣ ਜਾਨੀਆਂ, ਅਧੀਏ ਚ ਸ਼ਰਾਬ ਬਣ ਜਾਨੀਆਂ, ਅਧੀਏ ਚ ਪਾਲਾ ਵੇ ਸ਼ਰਾਬ ਬਣ ਜਾਨੀਆਂ।
ਜੇਬ ਵਿੱਚ ਪਾਲਾ ਵੇ ਰੋਟੀ ਖਾਂਦਾ ਮੇਰੇ ਤੋਂ, ਪਾਣੀ
ਪੀਂਦਾ ਨਲਕੇ ਤੋਂ, ਡਰ ਗਿਆ ਨੀ ਡਰ ਗਿਆ ਮੇਰੇ ਦਬਕੇ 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 ਤੋਂ।
ਜੇ ਜੱਟੀਏ ਜੱਟ ਕੁੱਟਣਾ ਹੋਵੇ, ਕੁੱਟੀਏ ਸੰਦੂਖਾਂ ਓਲੇ ਨੀ, ਪਹਿਲਾਂ ਜੱਟ ਤੋਂ ਮੱਕੀ ਕਟਾਈਏ, ਫੇਰ ਦਲਾਈਏ ਸੋਲੇ, ਜੱਟੀਏ ਦੇ
ਬੱਲੇ, ਦਬਕਾ, ਜੱਟ ਨਾ ਬਰਾਬਰ ਬੋਲੇ, ਜੱਟੀਏ ਦੇ ਦਬਕਾ, ਜੱਟ ਨਾ ਬਰਾਬਰ ਬੋਲੇ, ਜੱਟੀਏ ਦੇ ਦਬਕਾ, ਜੱਟ ਨਾ ਬਰਾਬਰ ਬੋਲੇ, ਜੱਟੀਏ ਦੇ ਦਬਕਾ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਜਿਹਦੇ ਘਰ ਦਾ ਨੀ।
ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਬਾਪ ਦਾ ਨੀ।
ਅੰਦਰ ਵੜਦਾ
ਤੇ ਟੇਢਾ ਟੇਢਾ
ਝਾਕਦਾ ਨੀ, ਅੰਦਰ ਵੜਦਾ ਤੇ ਟੇਢਾ ਟੇਢਾ ਝਾਕਦਾ ਨੀ, ਅੰਦਰ ਵੜਦਾ ਤੇ ਟੇਢਾ ਟੇਢਾ ਝਾਕਦਾ ਨੀ।
ਸਹੁਰੇ ਸਹੁਰੇ ਕਰਦੀ
ਓ ਕੁੜੀਓ ਕੀ ਸਹੁਰਿਆਂ ਤੋਂ ਲੈਣਾ ਨੀ, ਪਹਿਲਾਂ ਦਿੰਦੇ ਖੰਡ ਦੀਆਂ ਚਾਹਾਂ, ਪਹਿਲਾਂ ਦਿੰਦੇ ਖੰਡ ਦੀਆਂ ਚਾਹਾਂ, ਫੇਰ ਦਿੰਦੇ ਗੁੜ ਪਾ ਕੇ ਨੀ ਰੰਗ ਬਦਲ ਗਿਆ। ਦੋ ਦਿਨ ਸਹੁਰੇ ਜਾ ਕੇ ਨੀ ਰੰਗ ਬਦਲ ਗਿਆ, ਦੋ ਦਿਨ ਸਹੁਰੇ ਜਾ ਕੇ ਨੀ ਰੰਗ ਬਦਲ ਗਿਆ, ਦੋ ਦਿਨ ਸਹੁਰੇ ਜਾ ਕੇ ਨੀ ਰੰਗ ਬਦਲ ਗਿਆ, ਦੋ ਦਿਨ ਸਹੁਰੇ ਜਾ ਕੇ ਨੀ ਰੰਗ ਬਦਲ ਗਿਆ।
ਬੋਲੀ ਕੋਈ।
ਕੀ ਕਿਸੇ ਨਾ ਦੇਣਾ ਤੈਨੂੰ ਤੱਤਾ ਵੇ ਪਾਣੀ, ਕਿਸੇ ਨਾ ਦੇਣੀ ਵੇ ਮੰਜੀ ਢਾ ਕੇ, ਟੁੱਟੀ ਦੋਸਤੀ ਪੋਰਿਆ ਵੇ ਦਿਲੋਂ ਲਾ ਕੇ, ਟੁੱਟੀ ਦੋਸਤੀ ਪੋਰਿਆ ਵੇ ਦਿਲੋਂ ਲਾ ਕੇ, ਟੁੱਟੀ ਦੋਸਤੀ ਪੋਰਿਆ ਵੇ ਦਿਲੋਂ ਲਾ ਕੇ।
ਕਦੇ ਨਾ ਵੇ ਤੂੰ ਹੱਸਦਾ
ਭੱਜੋ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ।
ਰੋਵੇ ਬਾਪੂ
ਹਰੇ ਹਰੇ ਘਾਹ ਉੱਤੇ ਉੱਡਣ ਪੰਮੀਰੀਆਂ, ਵਰਤੋ ਵੀਰੋ ਵੇ ਭੈਣਾਂ ਗੂੜ੍ਹੀਆਂ ਸਕੀਰੀਆਂ, ਵਰਤੋ ਵੀਰੋ ਵੇ ਭੈਣਾਂ ਗੂੜ੍ਹੀਆਂ ਸਕੀਰੀਆਂ, ਵਰਤੋ ਵੀਰੋ ਵੇ ਭੈਣਾਂ ਗੂੜ੍ਹੀਆਂ ਸਕੀਰੀਆਂ। ਹਰੇ ਹਰੇ ਪੂਤਨੇ ਦੀ ਚਟਣੀ ਮੈਂ ਰਗੜਾ, ਕੋਲੇ ਬੈਠਾ ਲੜਦਾ ਨੀ, ਇਹਦਾ ਚਿੱਤ ਚਟਣੀ ਨੂੰ ਕਰਦਾ ਨੀ, ਇਹਦਾ ਚਿੱਤ ਚਟਣੀ ਨੂੰ ਕਰਦਾ ਨੀ, ਇਹਦਾ ਚਿੱਤ ਚਟਣੀ ਨੂੰ ਕਰਦਾ ਨੀ। ਇਹਦਾ
ਕੋਰੇ ਕੋਰੇ ਕੁੰਡ ਵਿੱਚ ਦਹੀਂ ਮੈਂ ਜਵਾਨੀਆਂ, ਤੜਕੇ ਉੱਠ ਕੇ
ਆ ਜਾਓ, ਰਿੜਕਾਂਗੇ, ਛੜੇ ਆਉਣਗੇ ਲੱਸੀ ਨੂੰ ਝਿੜਕਾਂਗੇ, ਛੜੇ ਆਉਣਗੇ ਲੱਸੀ ਨੂੰ ਝਿੜਕਾਂਗੇ, ਛੜੇ।
ਕਰਨੀ ਜਿਨ੍ਹਾਂ ਦੇ ਕੋਲੋਂ ਕੋਲੀ, ਖੇਤ ਜਿਨ੍ਹਾਂ ਦੇ ਨਿਆਈਆਂ ਨੀ, ਲੈ ਕੇ ਗੋਪੀਆ ਚੜ ਗਈ ਬੰਨੇ ਤੇ
ਚਿੜੀਆਂ ਖੂਬ ਉਡਾਈਆਂ, ਨਣਦਾਂ ਝਿੜਕਦੀਆਂ, ਵੇਖ ਲਾਂ ਭਰਜਾਈਆਂ ਨਣਦਾਂ ਝਿੜਕਦੀਆਂ, ਵੇਖ ਲਾਂ ਭਰਜਾਈਆਂ ਨਣਦਾਂ ਝਿੜਕਦੀਆਂ, ਵੇਖ ਲਾਂ ਭਰਜਾਈਆਂ।
ਗਿੱਧੇ ਦਾ ਸ਼ਿੰਗਾਰ
ਕੁੜੀਓ, ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਕੁੜੀਓ, ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਕੁੜੀਓ ਛੋਟੀ।
ਇੱਧਰ ਆਵੋ।
ਜੱਟਾਂ ਦੇ ਵਿੱਚ ਸਾਧੂ ਹੋ ਗਏ ਤੇ
ਸਾਡੀ ਮਿਹਨਤਾਂ ਕਰਨੀਆਂ ਇਹਨਾਂ ਨੇ, ਉਹਨੇ ਤਾਂ ਬਾਹਰ
ਬਗਲੀ ਫੜ ਕੇ ਮੰਗਣ ਤੁਰ ਪਏ, ਖੈਰ ਨਾ ਪਾਉਂਦੀਆਂ ਮਾਈਆਂ ਆ ਲੈ ਚੱਕ ਮਿੱਤਰਾ।
ਵੰਗਾਂ ਵੇਚਣਾ ਆਈਆਂ ਆ ਲੈ ਚੇ ਮਿੱਤਰਾ, ਵੰਗਾਂ ਵੇਚਣਾ ਆਈਆਂ ਆ ਲੈ ਚੇ ਮਿੱਤਰਾ, ਵੰਗਾਂ ਵੇਚਣਾ ਆਈਆਂ ਆ ਲੈ ਚੇ ਮਿੱਤਰਾ, ਵੰਗਾਂ ਵੇਚਣਾ ਆਈਆਂ ਆ ਲੈ ਚੇ ਮਿੱਤਰਾ। ਜੇ ਵੀਰਾ ਤੂੰ ਮਿਲਣ ਵੇ ਆਇਆ, ਰਾਹ ਵਾਣੇ ਵਾਣੇ ਆਈ ਵੇ, ਮੇਰੀ ਨਣਦ ਵਾਸਤੇ ਦੋ ਖਰਬੂਜੇ ਲੈ ਵੇ, ਮੇਰੀ ਨਣਦ ਵਾਸਤੇ ਦੋ ਖਰਬੂਜੇ ਲੈ ਵੇ, ਮੇਰੀ ਨਣਦ ਵਾਸਤੇ ਦੋ ਖਰਬੂਜੇ ਲੈ ਵੇ,
ਮੇਰੀ ਨਣਦ ਵਾਸਤੇ।
ਸਹੇਲੀਆਂ ਦੇ ਘਰ ਚੋਰੀ ਹੋ ਗਈ, ਚੋਰੀ ਹੋ ਗਈ ਰੂੰ ਵੇ ਜੈ
ਵੱਡੀ ਦਿਆ ਵਿੱਚੇ ਸੁਣੀਦਾ ਤੂੰ ਵੇ, ਜੈ ਵੱਡੀ ਦਿਆ ਵਿੱਚੇ ਸੁਣੀਦਾ ਤੂੰ ਵੇ, ਜੈ ਵੱਡੀ ਦਿਆ ਵਿੱਚੇ ਸੁਣੀਦਾ ਤੂੰ।